ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਸਾਡਾ ਨਵਾਂ ਵਿਸ਼ਾ ਸ਼ੁਰੂ ਹੋਇਆ ਸੀ ਸੰਬਾਦ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਬਹੁ ਚੋਣ ਪ੍ਰਸ਼ਨ ਕਿਹੜੇ ਹਨ ਉਹ ਲੈ ਕੇ ਆਇਆ ਸੀ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਸੰਬਾਦ ਬਹੁ ਚੋਣ ਪ੍ਰਸ਼ਨ। ਭਾਸ਼ਾ ਹੈ, ਭਾਸ਼ਾ ਕੀ ਹੈ? ਸੱਭਿਆਚਾਰਕ ਉਚਾਰ ਪ੍ਰਬੰਧ ਹੈ। ਭਾਸ਼ਾ ਹੈ ਕੀ ਬਈ? ਸੱਭਿਆਚਾਰਕ ਉਚਾਰ ਪ੍ਰਬੰਧ ਹੈ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਭਾਸ਼ਾ ਦੇ ਸੰਚਾਰ ਕਾਰਜ ਹਨ। ਬਈ ਭਾਸ਼ਾ ਦੇ ਸੰਚਾਰ ਕਾਰਜ ਕਿਹੜੇ ਹਨ? ਸੰਕੇਤਕ, ਕਾਵਿਕ, ਪਰਾਭਾਸਕ। ਭਾਸ਼ਾ ਦੇ ਸੰਚਾਰ ਕਾਰਜ ਹਨ ਸੰਕੇਤਕ, ਕਾਵਿਕ, ਪਰਾਭਾਸਕ। ਤੀਜਾ ਪ੍ਰਸ਼ਨ ਕਿਹੜਾ ਸੀ? ਭਾਸ਼ਾ ਵਿੱਚ ਦੁਹਰਾਵਮੂਲਕ ਪੈਟਰਨ ਦਾ ਸੰਬੰਧ ਕਿਸ ਨਾਲ ਹੈ? ਭਾਸ਼ਾ ਵਿੱਚ ਦੁਹਰਾਵਮੂਲਕ ਪੈਟਰਨ ਦਾ ਸੰਬੰਧ ਕਿਸ ਨਾਲ ਹੈ? ਪੈਰਾਡਿਗਮੈਟਿਕ ਨਾਲ। ਕੀ ਕਿਹੜੇ ਨਾਲ? ਪੈਰਾਡਿਗਮੈਟਿਕ ਨਾਲ। ਚੌਥਾ ਪ੍ਰਸ਼ਨ ਕਿਹੜਾ ਸੀ? ਪੰਜਾਬੀ ਬੋਲੀ ਦਾ ਇਤਿਹਾਸ, ਪਿਆਰਾ ਸਿੰਘ ਕਦਮ। ਪੰਜਾਬੀ ਬੋਲੀ ਦਾ ਇਤਿਹਾਸ ਕਿਵੇਂ ਬਈ? ਪਿਆਰਾ ਸਿੰਘ ਕਦਮ। ਗੁਰੂ ਸ਼ਬਦ ਰਤਨਾਕਾਰ ਕੌਣ ਹੈ ਜੀ? ਭਾਈ ਕਾਹਨ ਸਿੰਘ। ਰੂਪਾਂਤਰੀ ਵਿਆਕਰਣ ਹਕੀਕਤ ਸਿੰਘ ਤੇ ਸਿਧਾਂਤਕ ਭਾਸ਼ਾ ਵਿਗਿਆਨ ਪ੍ਰੇਮ ਪ੍ਰਕਾਸ਼ ਸਿੰਘ। ਕੌਣ? ਪ੍ਰੇਮ ਪ੍ਰਕਾਸ਼ ਸਿੰਘ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਪੰਜਵਾਂ ਪ੍ਰਸ਼ਨ, ਸਵਰਵਾਹਕ ਊੜਾ ਐੜਾ ਈੜੀ। ਸਵਰਵਾਹਕ ਕਿਹੜੇ ਹਨ? ਊੜਾ ਐੜਾ ਈੜੀ। ਅਰਥ ਅਰਧ ਸਵਰ ਯਈਆ ਫੱਫਾ। ਅਨੁਨਾਸਿਕਤਾ ਬਿੰਦੀ ਤੇ ਟੀਪੀ। ਅਨੁਨਾਸਿਕਤਾ ਕੀ ਬਈ? ਬਿੰਦੀ ਤੇ ਟੀਪੀ। ਨਾਸਿਕ ਮੰਮਾ ਨੰਨਾ ਅਣਾਣਾ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਸਾਹਿਤ ਦਾ ਦਰਸ਼ਨ ਅਤੇ ਇਤਿਹਾਸ ਦਾ ਸੰਬੰਧ ਨਾਲ, ਸਾਹਿਤ ਦਾ ਦਰਸ਼ਨ ਅਤੇ ਇਤਿਹਾਸ ਨਾਲ ਸੰਬੰਧ ਕਿਸਨੇ ਦਰਸਾਇਆ? T S Eliot. ਸਾਹਿਤ ਦਾ ਦਰਸ਼ਨ ਅਤੇ ਇਤਿਹਾਸ ਨਾਲ ਸੰਬੰਧ ਕਿਹਨੇ ਦਰਸਾਇਆ? T S Eliot. ਸੱਤਵਾਂ ਪ੍ਰਸ਼ਨ ਕਿਹੜਾ ਸੀ? ਚੰਡੀ ਦੀ ਵਾਰ ਦਾ ਕਥਾ ਸਰੋਤ ਹੈ ਮਾਰਕੰਡੇ ਪੁਰਾਣ। ਚੰਡੀ ਦੀ ਵਾਰ ਦਾ ਕਥਾ ਸਰੋਤ ਕਿਹੜਾ ਹੈ? ਮਾਰਕੰਡੇ ਪੁਰਾਣ। ਅੱਠਵਾਂ ਪ੍ਰਸ਼ਨ ਕਿਹੜਾ ਸੀ? ਕਿਹੜਾ ਕਾਵਿ ਰੂਪ ਅਰਥ ਅੱਖਰ ਕ੍ਰਮ ਵਿੱਚ ਲਿਖਿਆ ਜਾਂਦਾ ਹੈ? ਕਿਹੜਾ ਕਾਵਿ ਰੂਪ ਅੱਖਰ ਕ੍ਰਮ ਵਿੱਚ ਲਿਖਿਆ ਜਾਂਦਾ ਸੀ? ਪੱਟੀ। ਪੱਟੀ ਕਾਵਿ ਪੱਟੀ ਅੱਖਰ ਕ੍ਰਮ ਵਿੱਚ ਲਿਖਿਆ ਜਾਂਦਾ ਸੀ। ਅੱਖਰ ਪੱਟੀ ਕਾਵਿ ਰੂਪ ਅੱਖਰ ਕ੍ਰਮ ਵਿੱਚ ਲਿਖਿਆ ਜਾਂਦਾ ਸੀ। ਨੌਵਾਂ ਪ੍ਰਸ਼ਨ ਕਿਹੜਾ ਸੀ? ਮੰਗਲਾਚਰਨ ਦੀ ਵਰਤੋਂ ਕਿਸ ਕਾਵਿ ਰੂਪ ਵਿੱਚ ਹੁੰਦੀ ਹੈ? ਕਿੱਸਾ ਵਿੱਚ। ਮੰਗਲਾਚਰਨ ਦੀ ਵਰਤੋਂ ਕਿੱਸਾ ਕਾਵਿ ਰੂਪ ਵਿੱਚ ਹੁੰਦੀ ਹੈ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਵੇਖੋ ਜੀ, ਸਾਧਾਰਣੀਕਰਨ ਦਾ ਸੰਬੰਧ ਕਿਸਨੇ ਕਿਸ ਸੰਪਰਦਾਇ ਨਾਲ ਹੈ? ਰਸ। ਸਾਧਾਰਣੀਕਰਨ ਦਾ ਸੰਬੰਧ ਕਿਸ ਸੰਪਰਦਾਇ ਨਾਲ ਹੈ? ਰਸ।
ਸਾਡੀ ਅੱਜ ਦੀ Punjabi ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life te maa boli Punjabi channel ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਤੇ ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਇੱਕ ਵਾਰ ਹੋਰ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।